ਮਿਲਣ ਵਾਸਤੇ ਮਾਰ ਨੂੰ ਕੀ ਕਰਨਾ ਚਾਹੋਗੇ ਸਭ ਤੋਂ ਪਹਿਲਾਂ ਕੁਝ ਪ੍ਰਸ਼ਾਸਨ ਨੇ ਵੀ ਬਈ ਕਿਹਾ ਵੀ ਥੋੜਾ ਲਾਅਨ ਆਰਡਰ ਨੂੰ ਮਜ਼ਬੂਤ ਰੱਖਣਾ ਆਪਾਂ ਨੇ ਤੇ ਪ੍ਰਸ਼ਾਸਨ ਫੋਨ ਵੀ ਨਹੀਂ ਚੱਕ ਰਿਹਾ ਅਸੀਂ ਬਿਨਾ ਫੋਨ ਚੱਕੇ ਆਪਾਂ ਜਾਬ ਨਹੀਂ ਸਕਦੇ ਕਿਉਂਕਿ ਪ੍ਰਸ਼ਾਸਨ ਦੇ ਕਹਿਣ ਮਤਾਂ ਡਰਿਆ ਹੋਇਆ ਉਹ ਅੱਤਵਾਦੀਆਂ ਤੋਂ ਧਮਕੀਆਂ ਆ ਰਹੀਆਂ ਨੇ ਮੈਂ ਅੱਤਵਾਦੀਆਂ ਦੀ ਧਮਕੀ ਤੋਂ ਡਰਨ ਦੀ ਲੋੜ ਨਹੀਂ ਪ੍ਰਸ਼ਾਸਨ ਤੁਹਾਡੇ ਨਾਲ ਖੜਾ ਵਾ ਅੱਜ 2025 ਦਾ ਪ੍ਰਸ਼ਾਸਨ ਹੈ ਪ੍ਰਸ਼ਾਸਨ ਸ਼ਾਲ ਚ ਕਾਦ ਲੱਤਾ ਹੀ ਗੋਲੀਆਂ ਪੈਂਦੀਆਂ ਨੇ ਗੈਂਗਸਟਰਾਂ ਦੇ ਰੋਜ਼ ਗੈ ਪ੍ਰਸ਼ਾਸਨ ਦੇ ਸਾਹਮਣੇ ਕੋਈ ਖੰਕੇ ਦਿਖਾ ਦੇਵੇ ਜਾਂ ਮੇਰੇ ਸਾਹਮਣੇ ਗੁਰਸਿਮਰ ਸਿੰਘ ਬਣਦੇ ਅੱਤਵਾਦੀ ਬੱਬਰ ਖਾਲਸਾ ਦੇ ਮੇਲੇ ਕਰਦੇ ਪਏ ਆ ਤੁਸੀਂ ਆਪਣਾ ਪੇਸ਼ ਹੋ ਬੱਬਰ ਖਾਲਸਾ ਦਾ ਚਾਚਾ ਬਧਾਵਾ ਜਿਹੜਾ ਪਾਕਿਸਤਾਨ ਬੈਠਾ ਉਹ ਆਪ ਤਾਂ ਖੁਦ ਲੁਕਿਆ ਹੋਇਆ ਹੋ ਉਹ ਆਪ ਤਾਂ ਜ਼ਿੰਦਗੀ ਜੀ ਰਿਹਾ ਮਸਾ ਲੋਕ ਲੋਕੇ ਜ਼ਿੰਦਗੀ ਜੀ ਰਿਹਾ ਉਹ ਇਹ ਅੱਤਵਾਦੀਆਂ ਦੀ ਕੋਈ ਨਹੀਂ ਚੱਲਣੀ ਇਨਾ ਖਾਲਸਤਾਨੀਆਂ ਦੀ ਇੱਥੇ ਰੈਲੀ ਰੂਲੀ ਕੱਢੀ ਜਾਂਦੇ ਸੀ ਪੁੱਤਰ ਨਗਰੀ ਆ ਇੱਥੇ ਹਿੰਦੂ ਵੀ ਰਹੂਗਾ ਪੰਜਾਬ ਚ ਮੁਸਲਮਾਨ ਵੀ ਸਿੱਖ ਵੀ ਸਾਈ ਵੀ ਜੈਨੀ ਬੋਧੀ ਭਾਰਤੀ ਸਾਰੇ ਸਿੱਕਾਂ ਦੋ ਨਹੀਂ ਹੈ ਮੇਰਾ ਕਹਿ ਰਿਹਾ ਜਿਹੜੇ ਗਲਤ ਕੰਮ ਕਰ ਰਿਹਾ ਮੈਂ ਉਹਨਾਂ ਨੂੰ ਗੱਡੀ ਚਾਹ ਉਹ ਮੇਰਾ ਹੱਤਵਾਦੀ ਹੈ ਮੇਰੀ ਗੱਡੀ ਮੈਨੂੰ ਜੜਾ ਕੇ ਦਿਖਾ ਲਵੇ ਮੈਂ ਤੁਹਾਡੇ ਚੈਨਲ ਤੇ ਕਹਿਣਾ ਗੁਰਸਿਮਰ ਸਿੰਘ ਮਾੜੇ ਜਾਵਦਾ ਪਿਓ ਦਾ ਨਹੀਂ ਜਾਓ ਆਪਦੇ ਪਿਓ ਦਾ ਨਹੀਂ ਮੇਰਾ ਭੱਜਿਆ ਕਿਉਂ ਆ ਮੇਰਾ ਭੱਜਿਆ ਕਿਉਂ ਆ ਪ੍ਰਸ਼ਾਸਨੋਂ ਡਰਦਾ ਜੇ ਮੈਂ ਕਤਲ ਕੀਤਾ ਮੈਂ ਪੁਰਸ ਦੇ ਸਾਹਮਣੇ ਪੇਸ਼ ਹੋਣ ਤਿਆਰ ਹਾਂ ਮੇਰੇ ਕੋਲ ਟਫੜ ਲੋ ਜੀ ਜੇ ਮੈਂ ਕਤਲ ਕੀਤਾ ਹੀ ਡਰਦਾ ਕਿਉਂ ਆ ਉਹ ਗਿੱਦਰ ਦੀ ਲਾਦਾ ਉਹ ਉਹ ਨਕਲੀ ਆ ਉਹ ਨਿੰਗ ਅਸਲੀ ਹੁੰਦਾ ਮੇਰੇ ਵਰਗਾ ਮੈਂ ਗੁੱਟ ਫੜਾਉਂਦਾ ਲਓ ਮੇਰਾ ਫੜੋ ਜੀ ਲੁਥਰਾ ਨੂੰ ਤੁਸੀਂ ਮਿਲਣਾ ਸੀ ਕੀ ਮਿਲੇ ਨਹੀਂ ਉਹ ਉਹ ਭਾਈ ਮੇਰੇ ਵੀਰੋ ਫੋਨ ਨਹੀਂ ਚੱਕ ਰਹੇ ਉਹ ਪਹਿਲੇ ਡਰੇ ਹੋਏ ਨੇ ਪਹਿਲਾਂ ਗੱਲ ਹੋਈ ਸੀ ਤੁਹਾਡੀ ਅੰਮ੍ਰਿਤਸਰ ਉੱਥੋਂ ਨਹੀਂ ਨਹੀਂ ਗੱਲ ਨਹੀਂ ਹੋਈ ਕੱਲ ਦੇ ਫੋਨ ਨਹੀਂ ਚੱਕ ਰਹੇ ਕੋਈ ਗੱਲ ਨਹੀਂ ਉਹਨਾਂ ਨੂੰ ਪਰਮਾਤਮਾ ਸਮਤ ਬਖਸ਼ੂਗਾ ਬੁੱਧੀ ਬਖਸ਼ੂਗਾ ਤਾਕਤ ਬਖਸ਼ੂਗਾ ਬਈ ਲੁਥਰਾ ਦੇ ਨਾਲ ਖੜੇ ਆਂ ਪਰ ਸੈਂਡ ਰਖੇ ਲੁਥਰਾ ਪਰਿਵਾਰ ਮੇਰੇ ਤੋਂ ਮਾਫੀ ਨਾ ਮੰਗਾਂਗੇ ਮਾਫੀ ਚਾਹ ਪ੍ਰੀਤੀ ਜੱਟੀ ਜਾਵੇ ਜਾਂ ਕੋਈ ਹੋਵੇ ਮਾਫੀ ਨਹੀਂ ਮੰਗਣੀ ਐ ਡਾਕੂਆ ਦੋ ਇਹ ਲਟੇਰੇ ਆਹੇ ਇਹ ਨਾਲੇ ਦੇ ਕੱਚੇ ਵੀ ਆਹੇ ਅਮਰਤਪਾਲ ਮੇਰੋ ਵਰਗੇ ਤੁਸੀਂ ਉਹ ਨਾਦਰੀਆ ਕਿ ਇੱਕ ਉਹ ਬਾਹਰ ਕਹਿੰਦੇ ਇੱਕ ਇੱਕ ਨਿਹੰਗ ਜਿੱਥੇ ਬੰਦੀਆਂ ਦੇ ਬਾਜੀ ਇੱਕ ਨਿਹੱਤੀ ਔਰ ਨੂੰ ਮਾਰ ਬਾਜੀ ਮੈਂ ਤਾਂ ਹੱਥ ਜੋੜ ਕੇ ਕਹਿਣਾ ਅਸੀਂ ਗੁਰੂ ਦੇ ਸਿੱਖਾ ਕਿਸ ਨੇ ਕਿਹਾ ਕਤਲ ਕਰਨਾ ਇਹ ਬਹੁਤ ਵੱਡਾ ਪਾਪ ਕੀਤਾ ਮੇਰੋ ਦੇ ਮੈਨਾਂ ਨੂੰ ਨਰਕਾਂ ਦੇ ਟਿਕਟ ਨਹੀਂ ਮਿਲਣੀ ਹੈਗੀ ਸਭ ਕਈ ਜਿੱਤੇ ਬੰਦੀਆਂ ਉਹਨਾਂ ਦਾ ਸਾਥ ਨਹੀਂ ਉਹ ਮੈਂ ਕਹਿੰਦਾ ਉਹ ਭਰਾਵੋ ਹੱਥ ਜੋੜ ਕੇ ਕਹਿੰਦਾ ਨਾ ਸਾਥ ਦਿਓ ਨਾ ਸਾਥ ਦਿਓ ਉਹਨਾਂ ਦੇ ਹੱਕ ਚ ਆ ਗਿਆ ਮੇਰਾ ਉਹ ਨਾ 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 ਉਹ ਸਿਮਰ ਸਿਮਰਜੀਤ ਕੌਰ ਗੱਲ ਇਹ ਐਡਵੋਕੇਟ ਆ ਉਹਦੇ ਦਾ ਕੁੱਟ ਪਹਿਲਾਂ ਪੈ ਚੁੱਕੀ ਆ ਉਹ ਕੀ ਕਰੂਗੀ ਉਹਦਾ ਹਾਏ ਰੇਤ ਮਾਫੀ ਹਾਏ ਰੇਤ ਮਾਫੀ ਸਾਹਿਬ ਨਹੀਂ ਹੋਇਆ ਕੋਈ ਰੇਤ ਮਾਫੀ ਨਹੀਂ ਮੇਰੇ ਕੋ ਪੰਜਾਬ ਚ ਕੋਈ ਰੇਤ ਮਾਫੀ ਨਹੀਂ ਹੈਗੀ ਆ ਤਰੀਕੇ ਨਾਲ ਕੰਮ ਕਰਦੇ ਪਏ ਆ ਅੱਗੇ ਠੀਕ ਕੀਤਾ ਜਾ ਰਿਹਾ ਅੱਗੇ ਮੈਂ ਤਾਂ ਕਹਿੰਦਾ ਸੁਖ ਸ਼ਾਂਤੀ ਬਣਾ ਕੇ ਰੱਖੋ ਸੁਖ ਸ਼ਾਂਤੀ ਬਣਾ ਕੇ ਰੱਖੋ ਜੇ ਤੁਹਾਨੂੰ ਕੋਈ ਧਮਕੀ ਆਂਦੀ ਆ ਪ੍ਰਸ਼ਾਸਨ ਦਾ ਸਾਥ ਪੁੱਲਰ ਸਾਹਿਬ ਦਾ ਸਾਥ ਦਿਓ ਕਮਿਸ਼ਨਰ ਸਾਹਿਬ ਦਾ ਸਾਥ ਦਿਓ ਅੰਬਸਰੀ ਅਮਰ ਸਾਹਿਬ ਜਿਆਤੀ ਲੱਗ ਦਿਓ ਮੈਂ ਜੇ ਕਰਾਂ ਸ਼ਾਂਤੀ ਬਖਸ਼ੋ ਗਲਤ ਕੰਮ ਨਾ ਕਰੋ ਜੋ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਵਾ ਉਹਦੇ ਅਨਸਾਰ ਚਲੋ ਆਪਾਂ ਇਹ ਨਾ ਕਰੋ ਵੀ